ਹਾਂ ਕਿ ਸਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇ, ਤਾਂ ਆਹ ਤਿੰਨ ਮੰਤਰ ਆਪਣੀ ਜ਼ਿੰਦਗੀ ਦੇ ਵਿੱਚ ਪੱਲੇ ਬੰਨ੍ਹ ਲਿਆ ਜੀ। ਸਭ ਤੋਂ ਪਹਿਲਾਂ ਕਿਸੇ ਨਾਲ ਨਫ਼ਰਤ ਨਾ ਕਰੋ, ਆਪਣਾ ਸਮਾਂ ਬਰਬਾਦ ਨਾ ਕਰੋ ਕਿਸੇ ਦੀ ਨਫ਼ਰਤ ਦੇ ਵਿੱਚ। ਤੇ ਦੂਸਰੀ ਗੱਲ, ਆਪਣੀ ਤੁਲਨਾ ਕਿਸੇ ਦੇ ਨਾਲ ਨਾ ਕਰੋ। ਅੱਧੇ ਕੁ ਦੁਨੀਆ ਦੇ ਅੰਦਰ ਦੁਖੀ ਇਸੇ ਕਰਕੇ ਨੇ ਕਿਉਂਕਿ ਉਹ ਆਪਣੀ ਤੁਲਨਾ ਦੂਸਰਿਆਂ ਦੇ ਨਾਲ ਕਰਦੇ ਨੇ ਵੀ ਮੈਂ ਉਸ ਵਰਗਾ ਨਹੀਂ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਦੁਨੀਆ ਦੇ ਅੰਦਰ ਜੇਕਰ ਕੋਈ ਖੂਬਸੂਰਤ ਚੀਜ਼ ਹੈ ਉਹ ਹੈ ਪਰਮਾਤਮਾ, ਤੇ ਉਹਦੀ ਖੂਬਸੂਰਤੀ ਇਹ ਹੈ ਕਿ ਪਰਮਾਤਮਾ ਨੇ ਤੁਹਾਡੇ ਵਰਗਾ ਕੋਈ ਦੂਸਰਾ ਨਹੀਂ ਬਣਾਇਆ, ਤੁਹਾਡੇ ਬਰਾਬਰ ਦਾ ਕੋਈ ਦੂਸਰਾ ਨਹੀਂ ਬਣਾਇਆ। ਇਸੇ ਕਰਕੇ ਆਪਣੀ ਤੁਲਨਾ ਕਦੀ ਵੀ ਦੂਸਰਿਆਂ ਨਾਲ ਨਾ ਕਰੋ। ਤੇ ਤੀਸਰੀ ਗੱਲ, ਕਦੀ ਵੀ ਚਿੰਤਾ ਨਾ ਕਰੋ। ਚਿੰਤਾ ਦੁੱਖ ਦਾ ਸਭ ਤੋਂ ਵੱਡਾ ਕਾਰਨ ਜੇ। ਜਿਸ ਮਾਲਕ ਨੇ ਸਾਨੂੰ ਪੈਦਾ ਕੀਤਾ ਹੈ ਨਾ, ਉਹ ਸਾਡੀ ਚਿੰਤਾ ਪਿਆ ਕਰਦਾ ਹੈ। ਬਾਣੀ ਦਾ ਫਰਮਾਨ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਇਹ ਤਿੰਨ ਚੀਜ਼ਾਂ, ਇਹ ਤਿੰਨ ਮੰਤਰ ਆਪਣੇ ਪੱਲੇ ਦੇ ਨਾਲ ਬੰਨ੍ਹ ਲਈਏ, ਸਾਡੀ ਜਿਹੜੀ ਜ਼ਿੰਦਗੀ ਹੈ, ਜ਼ਿੰਦਗੀ ਸੁਖਹਾਲ ਹੋ ਸਕਦੀ ਹੈ, ਸਾਡੀ ਜ਼ਿੰਦਗੀ ਖੁਸ਼ਹਾਲ ਹੋ ਸਕਦੀ ਹੈ।